ਸੀ, ਉਹ ਮੇਰਾ ਠੀਕ ਠਾਕ ਹੋਇਆ ਹੈ ਤੇ ਹੁਣ ਮੈਂ ਦੂਜੇ ਚੂਲੇ ਦਾ ਆਪਰੇਸ਼ਨ ਕਰਵਾਇਆ ਸੀ। ਉਹ ਆਪਰੇਸ਼ਨ ਬਹੁਤ ਵਧੀਆ ਹੈ ਤੇ ਮੈਂ ਦੂਜੇ ਦਿਨ ਤੁਰਨ ਫਿਰਨ ਲੱਗ ਗਿਆ ਸੀ।
ਬਾਰੇ ਸਾਡੇ ਇੱਕ ਮਿੱਤਰ ਨੇ ਦੱਸਿਆ ਕਿ ਉਹ ਬਹੁਤ ਵਧੀਆ ਡਾਕਟਰ ਹੈ। ਮੈਂ ਫਿਰ ਇਹਨਾਂ ਕੋਲ ਆਇਆ, ਆਪਰੇਸ਼ਨ ਕਰਤਾ।
ਹੋਸਪੀਟਲ ਬਠਿੰਡਾ ਦੇ ਵਿੱਚੋਂ ਦੀ ਆਏ ਹਾਂ। ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ, ਇੱਕ ਬਾਦੀ robotic knee and hip replacement system and ਬਾਦੀ IVF। ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੋਂ ਹੀ ਖੇਤਰਾਂ ਦੇ ਵਿੱਚ, ਜਿਹਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ। ਇਹ ਮੇਰੇ ਮੈਡਮ ਨੇ ਡਾਕਟਰ ਸੋਨੀਆ, ਇਹ ਆਪਣਾ ਲੇਜ਼ਰ ਦੇ ਨਾਲ IVF treatment ਕਰਦੇ ਹੈ, ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ, ਜਿਸ ਨਾਲ ਅਸੀਂ ਮੋਰ ਦੈਨ 90% ਸਕਸੈਸਫੁਲ ਰਿਜ਼ਲਟਸ ਦੇ ਰਹੇ ਹਾਂ। ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ? ਰੋਬੋਟ ਦੇ ਨਾਲ ਆਪਾਂ ਐਕਿਊਰੇਸੀ 100% ਲੈ ਕੇ ਆਉਂਦੇ ਹਾਂ, ਜਿਸ ਦੇ ਵਿੱਚ ਘੱਟ ਖੂਨ ਦਾ ਵਹਾਅ ਹੋਣ ਕਰਕੇ, ਲੈਸ ਬਲੱਡ ਲਾਸ ਹੋਣ ਕਰਕੇ ਹਾਰਟ ਦਾ ਰਿਸਕ ਬਹੁਤ ਘੱਟ ਜਾਂਦਾ ਹੈ। ਚੀਰਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ, ਬਲੇਡਲੈਸ ਸਰਜਰੀ ਹੈ, ਜਿਹਦੇ ਨਾਲ ਪੋਸਟ ਆਪ ਰਿਕਵਰੀ, ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ। ਇਸ ਚੀਜ਼ ਦੇ ਵਿੱਚ ਆਪਾਂ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ, ਜਿਹਦੇ ਵਿੱਚ ਕਹਿਣ ਦਾ ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ, ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ। ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ, ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ।
ਸਰ, ਇਹਦਾ ਖਰਚਾ ਕਿੰਨਾ ਕੁ ਹੈ ਜੀ?
ਜ਼ਿਆਦਾ ਕਾਸਟਲੀ ਹੁੰਦਾ ਡਾਕਟਰ ਸਾਹਿਬ?
ਸਰ, ਇਹ ਬਿਲਕੁਲ ਕਾਸਟਲੀ ਨਹੀਂ ਹੈ। ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ, ਇੱਕ ਆਪਣੇ ਗੁਰਪੁਰਬ ਤੇ ਅਸੀਂ ਇੱਕ ਆਫਰ ਵੀ ਲਗਾਈ ਸੀਗੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ, ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ 'ਚ ਤੁਸੀਂ ਕਰਵਾਉਂਦੇ ਹੋ, ਇੱਕ ਗੋਡੇ ਦਾ 50,000 ਦਾ, ਦੋ ਗੋਡਿਆਂ ਦਾ ਲੱਖ ਤੱਕ ਦਾ ਖਰਚਾ ਹੋ ਜਾਂਦਾ ਹੈ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ। ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ।
ਆਯੁਸ਼ਮਾਨ ਯੋਜਨਾ ਵੀ ਚੱਲ ਰਹੀ ਹੈ ਜੀ?
ਆਯੁਸ਼ਮਾਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਹੈ, ਗੋਡੇ ਚੂਲੇ ਨਹੀਂ ਬਦਲੇ, ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਵਿੱਚ, ਗੋਡੇ ਨਹੀਂ ਬਦਲੇ ਜਾਂਦੇ।
ਡਾਕਟਰ ਸਾਹਿਬ, ਜਿਵੇਂ ਇਸ ਦਾ ਕੰਪੀਟੀਸ਼ਨ ਵੱਧ ਰਿਹਾ ਹੈ ਜੀ ਰੋਬੋਟ ਦਾ, ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ?
ਸਰ, ਦੋ ਚੀਜ਼ਾਂ ਦੇਖੋ, ਇੱਕ ਤਾਂ ਰੋਬੋਟਿਕ ਇੰਡੀਅਨ ਆਉਂਦੇ ਨੇ, ਇੱਕ ਇੰਪੋਰਟਡ ਆਉਂਦੇ ਨੇ। ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਹਾਂ, USA made Cori, Smith and Nephew the, world the best company ਹੈ। ਐਂਡ ਰਾਹਤ ਇਸ ਇਦਾਂ ਮਿਲ ਰਹੀ ਹੈਗੀ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲੈ ਰਹੇ ਹੈਗੇ। ਪੇਸ਼ੈਂਟ ਜੋ ਗੋਡੇ ਬਦਲਾਉਣ ਲਈ ਚਾਰजेस ਦੇ ਰਿਹਾ ਹੈਗਾ, ਉਸੇ ਚਾਰजेस ਦੇ ਵਿੱਚ ਹੀ ਸਰਜਰੀ ਹੋ ਰਹੀ ਹੈ। ਸਿੱਧਾ 1 ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈ।
ਤੇ IVF ਦਾ ਜਿਹੜਾ ਤੁਸੀਂ ਸ਼ੁਰੂਆਤ ਕਰ ਰਹੇ ਹੋ, ਉਹਦਾ ਕੀ ਹੈ?
IVF ਵਿੱਚ ਅਸੀਂ ਬਾਂਝਪਨ
ਦੁਬਾਰੇ ਕਰਾਏ। ਮਾਈਕ ਲਾਓ ਨਾ, ਪ੍ਰੋਪਰ ਕਰ ਲਓ।
ਸਰ, ਮੈਂ
ਸਾਰੇ ਲਾਓ ਨਾ ਮਾਈਕ ਸਰ, ਸਾਰੇ
ਇੱਧਰ, ਇੱਧਰ ਦੇ ਦਿਓ, ਇੱਧਰ ਦੇ ਦਿਓ, ਇਹਨਾਂ ਨੇ ਬਰੀਫ
ਭਾਈ ਸਾਹਿਬ।
ਡਾਕਟਰ ਸਾਹਿਬ।
ਆ ਵੀ ਲਓ ਜੀ।
ਸਰ, ਇੱਥੇ ਰੱਖ ਲਓ।
ਇੱਕ ਮਿੰਟ, ਇਹ ਵੈਸੇ ਰੱਖ ਲਓ।
ਫੋਨ ਕੋਲੇ ਰੱਖ
ਆ ਵੀ ਲਾਓ, ਆ ਵੀ ਲਾ ਲਓ, ਆ ਵੀ ਲਾ ਲਓ।
ਹਾਂਜੀ ਡਾਕਟਰ ਸਾਹਿਬ, ਫੁੱਲ ਨੇਮ ਤੁਹਾਡਾ?
ਮੈਂ ਡਾਕਟਰ ਸੋਨੀਆ ਗਰਗ ਵਾਦੀ। ਵਾਦੀ ਹਸਪੀਟਲ ਵਿੱਚ ਅਸੀਂ ਵਾਦੀ IVF start ਕੀਤਾ ਹੈ। ਅਸੀਂ ਮੋਸਟ ਐਡਵਾਂਸਡ IVF laser ਲੈ ਕੇ ਆਏ ਹਾਂ, ਜਿਸ ਨਾਲ IVF ਦਾ ਸਕਸੈਸ ਰੇਟ ਇਨਕਰੀਜ਼ ਹੁੰਦਾ ਹੈ। ਨਾਰਮਲੀ IVF ਦਾ ਸਕਸੈਸ ਰੇਟ 60 ਤੋਂ 70% ਹੁੰਦਾ ਹੈ, ਬਟ ਲੇਜ਼ਰ the help ਨਾਲ ਅਸੀਂ PGD and laser hatching ਕਰਦੇ ਹਾਂ। PGD ਦਾ ਮਤਲਬ ਹੈ ਪ੍ਰੀ ਇੰਪਲਾਂਟੇਸ਼ਨ ਜੈਨੇਟਿਕ ਟੈਸਟਿੰਗ, ਯਾਨੀ ਕਿ ਐਮਬ੍ਰੀਓਜ਼, ਯਾਨੀ ਕਿ ਬੱਚੇ ਜਿਹੜੇ ਦੇਖਣ ਨੂੰ ਸਹੀ ਲੱਗਦੇ ਹਨ ਮਾਈਕਰੋਸਕੋਪ ਤੇ, ਅਸੀਂ ਉਹਨਾਂ ਦਾ DNA test ਕਰਵਾਉਂਦੇ ਹਾਂ ਤੇ DNA ਜਿਨ੍ਹਾਂ ਦਾ ਬਿਲਕੁਲ ਨਾਰਮਲ ਹੈ, ਯਾਨੀ ਕਿ ਨਾਰਮਲ ਕੈਰੀਓਟਾਈਪ, ਨਾਰਮਲ ਕ੍ਰੋਮੋਸੋਮ ਵਾਲੇ ਬੱਚੇ, ਅਸੀਂ ਉਹ ਟ੍ਰਾਂਸਫਰ ਕਰਦੇ ਹਾਂ, ਜਿਸ ਨਾਲ ਸਕਸੈਸ ਰੇਟ ਮੋਰ ਦੈਨ 90% ਹੁੰਦਾ ਹੈ। ਅਸੀਂ ਬਠਿੰਡਾ ਦੀ ਫਰਸਟ ਫੁੱਲੀ ਮਾਡੂਲਰ IVF lab ਲੈ ਕੇ ਆਏ ਹਾਂ, ਜਿਸ ਵਿੱਚ ਹੈਪਾ ਫਿਲਟਰਸ ਨੇ, ਜਿਸ ਨਾਲ ਛੋਟੇ ਤੋਂ ਛੋਟਾ ਬੈਕਟੀਰੀਆ ਤੇ ਵਾਇਰਸ ਵੀ ਡਿਲੀਟ ਹੋ ਜਾਂਦਾ ਹੈ, ਤਾਂ ਕਿ ਆਪਣੇ ਜਿਹੜੇ ਬੱਚੇ ਬਣ ਰਹੇ ਹਨ ਲੈਬ ਵਿੱਚ, ਉਹਨੂੰ ਖਰਾਬ ਨਾ ਕਰ ਪਾਉਣ।
ਏਜ ਦਾ ਕੀ ਹੁੰਦਾ ਹੈ? ਏਜ ਕਿੱਥੋਂ ਤੱਕ
ਹਾਂਜੀ, IVF ਵਿੱਚ ਫੀਮੇਲ 50 ਤੱਕ ਤੇ ਮੇਲ 55 ਤੱਕ ਕਰਵਾ ਸਕਦੇ ਹਨ। ਨਾਰਮਲੀ ਜਿਹੜਾ ਆਪਾਂ IVF ਕਰਦੇ ਹਾਂ, ਸੈਲਫ ਸਾਈਕਲ 35 ਟੂ 40 ਤੱਕ ਐਗਸ ਦੀ ਕੁਆਲਿਟੀ ਠੀਕ ਹੁੰਦੀ ਹੈ, ਅਸੀਂ ਸੈਲਫ ਸਾਈਕਲ ਕਰ ਸਕਦੇ ਹਾਂ। ਬਟ ਜਿਹੜੀ ਲੇਡੀ ਵਿੱਚ ਕੋਈ ਐਗਸ ਦੀ ਪ੍ਰੋਬਲਮ ਹੈ, ਸਾਡੇ ਕੋਲ ਆਪਦਾ ਵਾਦੀ ART bank ਵੀ ਹੈ, ਜਿਸ ਨਾਲ ਅਸੀਂ ਐਗ ਡੋਨਰਸ ਵੀ ਪ੍ਰੋਵਾਈਡ ਕਰਦੇ ਹਾਂ ਐਂਡ ਐਗ ਡੋਨਰ ਸਾਈਕਲ ਵੀ ਕਰਦੇ ਹਾਂ ਆਪਣੀ ਖੁਦ ਦੀ ਲੈਬ ਵਿੱਚ। ਇਸ ਫੈਸਿਲਿਟੀਜ਼ ਲਈ ਲੋਕਾਂ ਨੂੰ ਹੁਣ ਬਾਹਰ ਆਊਟ ਆਫ ਬਠਿੰਡਾ ਜਾਣ ਦੀ ਕੋਈ ਲੋੜ ਨਹੀਂ ਹੈ।
ਐਂਡ ਇਹ ਬਠਿੰਡਾ ਦੀ ਫਰਸਟ IVF laser ਹੈ। ਬਠਿੰਡਾ ਵਿੱਚ ਇਸ ਤੋਂ ਪਹਿਲਾਂ ਕਿਸੇ ਕੋਲ IVF laser ਨਹੀਂ ਸੀ ਐਂਡ ਇਹ ਵਰਲਡ ਦੀ ਮੋਸਟ ਐਡਵਾਂਸਡ IVF laser ਹੈ।
ਮੈਮ, ਹੁਣ ਤੱਕ ਕਿੰਨੇ ਕੁ ਟ੍ਰੀਟਮੈਂਟ ਕਰ ਚੁੱਕੇ ਹੋ?
ਹੁਣ ਤੱਕ ਸਰ 100 ਪਲੱਸ ਕੇਸਿਸ ਹੋ ਚੁੱਕੇ ਹੈ ਸਾਡੇ IVF ਦੇ, ਜਿੰਦਾ ਕਿ ਸਕਸੈਸ ਰੇਟ ਮੋਰ ਦੈਨ 90% ਹੈ ਸਾਡੇ IVF, ਬਾਦੀ IVF centre ਦਾ।
ਤੇ ਇਹਦਾ ਖਰਚਾ ਕਿੰਨਾ ਕੁ ਹੈ ਜੀ?
ਸਰ, ਇਹ ਡਿਪੈਂਡ ਕਰਦਾ ਹੈ, ਸੈਲਫ ਸਾਈਕਲ ਹੈ, ਡੋਨਰ ਸਾਈਕਲ ਹੈ, PGD ਕਰਵਾਉਣਾ ਚਾਹੁੰਦੇ ਹੋ, ਲੇਜ਼ਰ ਯੂਜ਼ ਕਰਵਾਉਣਾ ਚਾਹੁੰਦੇ ਹੋ, ਨਹੀਂ ਤਾਂ ਨਾਰਮਲੀ 1.25 ਲੱਖ ਤੋਂ ਹੀ ਸਟਾਰਟ ਹੋ ਜਾਂਦਾ ਹੈ।
ਕਿੰਨੀ ਕੁ ਏਜ ਤੱਕ ਹੋ ਜਾਂਦੇ ਆ?
ਸਰ, 50 ਲੇਡੀਜ਼ ਲਈ ਤੇ ਜੈਂਟਸ ਲਈ 55।
ਡਾਕਟਰ TS sir, ਕਿਵੇਂ ਦੇਖਦੇ ਹੋ, ਬੱਚੇ ਹੁਣ ਅੱਗੇ ਵਧ ਰਹੇ ਆ ਤੇ ਤੁਹਾਡਾ ਬੜਾ ਪੁਰਾਣਾ ਐਕਸਪੀਰੀਅੰਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹਨੇ ਅਸੀਂ ਪਹਿਲੇ ਮੇਰੇ ਤੇ ਉਹਨਾਂ ਨੇ ਆਸ਼ੀਰਵਾਦ ਕੀਤਾ, ਅਸੀਂ ਬਹੁਤ ਪ੍ਰੋਗਰੈਸ ਕੀਤੀ। ਸਾਰਿਆਂ ਨਾਲੋਂ ਪਹਿਲੇ ਅਸੀਂ ਲੈਪਰੋਸਕੋਪਿਕ ਲੈ ਕੇ ਆਂਦੀ, 93 ਚ ਲੈ ਕੇ ਆਂਦੀ, ਜਦ ਕਿ ਲੋਕੀ ਉਦੋਂ ਓਪਨ ਚੀਰੇ ਵਾਲੇ ਆਪਰੇਸ਼ਨ ਕਰਦੇ ਸੀ। ਅਸੀਂ ਦੂਰਬੀਨ ਨਾਲ ਆਪਰੇਸ਼ਨ ਸ਼ੁਰੂ ਕੀਤੇ, ਸਾਰੇ ਆਪਰੇਸ਼ਨ ਦੂਰਬੀਨ ਨਾਲ ਕੀਤੇ, ਕੀ ਹੋਲ ਸਰਜਰੀ ਕੀਤੀ, ਕਿਡਨੀ ਸਟੋਨਸ ਕੀਤੇ, ਅਪੈਂਡਿਕਸ, ਸਾਰਾ ਕੁਝ ਕੀਤਾ ਅਸੀਂ ਉਸ ਵੇਲੇ। ਤੇ ਉਹੀ ਹੁਣ ਦਾਤ ਜਿਹੜੀ ਹੈ, ਮਿਹਨਤ ਕਰਨ ਦੀ ਦਾਤ ਰੱਬ ਨੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ। ਹੁਣ ਇਹੀ ਨਵੀਂ ਟੈਕਨੋਲੋਜੀ ਨਾਲ ਇਹ ਆਪਰੇਸ਼ਨ ਸਾਡੇ ਹਸਪਤਾਲ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਹੈ, ਨਾਂ ਰੋਸ਼ਨ ਕਰ ਰਹੇ ਹੈ ਸਾਡਾ। ਹਾਲੇ ਕੁਝ ਸਾਲ ਹੀ ਹੋਏ ਆ, 4-5 ਸਾਲ ਹੀ ਹੋਏ ਆ, ਓਪਨ ਦੇ ਐਕਸਪੀਰੀਅੰਸ ਤੋਂ ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰਤਾ। ਇਹਨਾਂ ਦਾ ਬਹੁਤ ਅੱਛਾ ਤਜਰਬਾ ਰਿਹਾ ਓਪਨ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਇਹ ਆਉਣ ਵਾਲੇ ਟਾਈਮ ਪੂਰੀ ਕਾਮਯਾਬੀ ਨਾਲ ਆਪਣੀ ਰੋਬੋਟਿਕ ਨਾਲ IVF ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਡਾਕਟਰ ਸਾਹਿਬ, ਜੇ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਯੂਜ਼ ਹੋ ਰਹੀ ਹੈ, ਇਹ 'ਚ ਕੰਪੀਟੀਸ਼ਨ ਬੜਾ ਚੱਲ ਰਿਹਾ ਹੈ। ਤੁਸੀਂ ਐਕਸਟਰਾ ਕੀ ਕਰ ਰਹੇ ਹੈਗੇ ਹੋ?
ਅਸੀਂ ਜੋ ਸਾਇੰਟੀਫਿਕਲੀ ਟਰਸਟ ਨਾਲ ਕਰ ਰਹੇ ਸੀ, ਉਸ ਤਰ੍ਹਾਂ ਹੀ ਕਰ ਰਹੇ ਹਾਂ, ਬਾਕੀ ਰੱਬ ਦੀ ਮਰਜ਼ੀ ਸਾਰੀ। ਅਸੀਂ ਕੋਈ ਇਹ ਨਹੀਂ ਕਿਸੇ ਨੂੰ ਕੋਈ ਜ਼ਿਆਦਾ ਚਾਰਜ ਨਹੀਂ ਕਰਦੇ, ਕੁਛ ਨਹੀਂ ਕਰਦੇ, ਆਪਣੀ ਪੂਰੀ ਲਗਨ ਨਾਲ, ਮਿਹਨਤ ਨਾਲ, ਠੀਕ ਹੈ ਜੀ। ਅਸੀਂ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਚੱਲਦੇ ਹਾਂ ਅਸੀਂ, ਠੀਕ ਹੈ ਨਾ। ਸਾਨੂੰ ਉਹਦਾ ਕੰਪੀਟੀਸ਼ਨ ਦਾ ਕੋਈ ਮਤਲਬ ਨਹੀਂ, ਕੋਈ ਘੱਟ ਲਏ, ਵੱਧ ਲਏ, ਜੋ ਘੱਟ ਘੱਟ ਪੇਸ਼ੈਂਟ ਦੇ ਸਕਦਾ ਅਸੀਂ ਉਸ ਨਾਲ ਕਰ ਲੈਂਦੇ ਹਾਂ।
ਠੀਕ ਹੈ ਸਰ।
ਚੈਰਿਟੀ ਵੀ ਨਾਲ ਕਰਦੇ ਹਾਂ, ਨਾਲ ਚੈਰਿਟੀ ਵੀ ਕਰਦੇ ਹਾਂ ਅਸੀਂ।
ਠੀਕ ਹੈ।
Thank you.